ਪਿੰਡ ਵਾਲਾ ਹਾਂ ਹਾਂ ਦੁਨੀਆ ਦਾ ਮੰਨਿਆ ਪਰਮੰਨਿਆ ਹਾਰ ਦੇ ਹੁੰਦੀ ਬੱਲੇ ਬੱਲੇ। ਓਏ ਧਿਆਨ ਨਾਲ, ਓਏ ਧਿਆਨ ਨਾਲ, ਧਿਆਨ ਨਾਲ,
ਬਿੱਲਿਆ ਐ ਨਹੀਂ ਕਰਨਾ। ਬਹੁਤ ਕਸੂਤਾ ਮੁੰਡੇ ਨੂੰ ਸਿੱਟਿਆ, ਜੇ ਕਿਤੇ ਸੱਟ ਵੱਜ ਜਾਂਦੀ ਤਾਂ ਬਾਹਲੀ ਵੱਡੀ ਵੱਜਣੀ ਸੀ ਬਿੱਲਿਆ, ਇਹ ਮਾੜੀ ਗੱਲ ਆ ਤੇਰੇ ਵਾਸਤੇ।
ਪਿੰਡ ਵਾਲਾ ਹਾਂ ਹਾਂ ਦੁਨੀਆ ਦਾ ਮੰਨਿਆ ਪਰਮੰਨਿਆ ਹਾਰ ਦੇ ਹੁੰਦੀ ਬੱਲੇ ਬੱਲੇ। ਓਏ ਧਿਆਨ ਨਾਲ, ਓਏ ਧਿਆਨ ਨਾਲ, ਧਿਆਨ ਨਾਲ,
ਬਿੱਲਿਆ ਐ ਨਹੀਂ ਕਰਨਾ। ਬਹੁਤ ਕਸੂਤਾ ਮੁੰਡੇ ਨੂੰ ਸਿੱਟਿਆ, ਜੇ ਕਿਤੇ ਸੱਟ ਵੱਜ ਜਾਂਦੀ ਤਾਂ ਬਾਹਲੀ ਵੱਡੀ ਵੱਜਣੀ ਸੀ ਬਿੱਲਿਆ, ਇਹ ਮਾੜੀ ਗੱਲ ਆ ਤੇਰੇ ਵਾਸਤੇ।
ਪਿੰਡ ਵਾਲਾ ਹਾਂ ਹਾਂ ਦੁਨੀਆ ਦਾ ਮੰਨਿਆ ਪਰਮੰਨਿਆ ਹਾਰ ਦੇ ਹੁੰਦੀ ਬੱਲੇ ਬੱਲੇ। ਓਏ ਧਿਆਨ ਨਾਲ, ਓਏ ਧਿਆਨ ਨਾਲ, ਧਿਆਨ ਨਾਲ,
ਬਿੱਲਿਆ ਐ ਨਹੀਂ ਕਰਨਾ। ਬਹੁਤ ਕਸੂਤਾ ਮੁੰਡੇ ਨੂੰ ਸਿੱਟਿਆ, ਜੇ ਕਿਤੇ ਸੱਟ ਵੱਜ ਜਾਂਦੀ ਤਾਂ ਬਾਹਲੀ ਵੱਡੀ ਵੱਜਣੀ ਸੀ ਬਿੱਲਿਆ, ਇਹ ਮਾੜੀ ਗੱਲ ਆ ਤੇਰੇ ਵਾਸਤੇ।
ਸਾਰੇ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ।